ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ Facts with JC. ਤੁਹਾਨੂੰ ਬੇਨਤੀ ਹੁੰਦੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਜੀ ਤੇ ਲਾਈਕ ਤੇ ਸ਼ੇਅਰ ਕਰਨ ਦੀ, ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਮਾਣ ਦਿੰਦੇ ਹੋ। ਤੁਸੀਂ ਇਸ ਪਲੇਟਫਾਰਮ ਦੀ ਜਿਹੜੀ ਸਪੋਰਟ ਹੈ, ਸਪੋਰਟ ਜਿਹੜੀ ਤੁਸੀਂ ਉਹ ਕਰਦੇ ਰਹੋ, ਜਾਰੀ ਰੱਖੋ। ਤੁਸੀਂ ਹਰ ਤਰ੍ਹਾਂ ਆਪਣੀ ਸਪੋਰਟ ਜਿਹੜੀ ਤੁਸੀਂ ਕਰ ਸਕਦੇ ਹੋ ਸਾਡੀ, ਤਾਂ ਕਿ ਤੁਸੀਂ ਲਾਈਵ ਕਰੋ, ਇਹਨੂੰ ਸ਼ੇਅਰ ਕਰੋ। ਅੱਛਾ ਜੀ, ਹੁਣ ਗੱਲ ਇੱਥੇ ਤੱਕ ਪਹੁੰਚ ਗਈ ਹੈ ਕਿ ਬਿੱਲੀ ਜਿਹੜੀ ਹੈ ਉਹ ਬੋਰੇ ਤੋਂ ਬਾਹਰ ਆ ਗਈ ਹੈ, ਤੇ ਹੁਣ ਬਿੱਲੀ ਨੂੰ ਜ਼ਰਾ ਨਾ ਚਪੇੜਾਂ ਕਰਾਉਣ ਦਾ ਜਿਹੜਾ ਕੰਮ ਹੈ ਨਾ, ਉਹ ਹੁਣ ਤੁਹਾਡੇ ਜ਼ਿੰਮੇ ਵੇ, ਸਾਡੇ ਜ਼ਿੰਮੇ ਵੇ। ਬਿੱਲੀ ਹੈਗੀ ਜਨਾਬ ਇਹ ਜਿਹੜਾ Dinesh Patnaik ਜਿਹੜਾ, ਉਹ ਸਾਰੀਆਂ ਗੱਲਾਂ ਸੱਚ ਸਾਬਤ ਹੋ ਰਹੀਆਂ ਜਿਹੜੀਆਂ ਤੁਹਾਨੂੰ ਅਸੀਂ ਵੇਲੇ ਕੁਵੇਲੇ ਦੱਸਦੇ ਰਹੇ ਦੱਸਦੇ ਰਹੇ ਹਾਂ ਕਿ ਇਹ ਜਿਹੜਾ Dinesh Patnaik ਹੈ, ਜਿਹੜਾ ਹਿੰਦੁਸਤਾਨੀ ਸਰਕਾਰਾਂ, ਜਿਹੜਾ ਸਫਾਰਤਖਾਨਾ ਹਿੰਦੁਸਤਾਨ ਦਾ, ਜਿਹਨੂੰ ਅੱਤਵਾਦਖਾਨਾ ਕਿਹਾ ਜਾਂਦਾ, ਉਹ ਕੀ ਖਿਚੜੀਆਂ ਪਕਾ ਰਿਹਾ ਸਿੱਖਾਂ ਦੇ ਵਿਰੁੱਧ, ਸਿੰਘਾਂ ਦੇ ਵਿਰੁੱਧ ਕੀ ਕੰਮ ਕਰ ਰਿਹਾ। ਬਹੁਤ ਵੱਡਾ ਖੁਲਾਸਾ ਹੋਇਆ, ਬਹੁਤ ਵੱਡਾ ਖੁਲਾਸਾ ਹੋਇਆ, ਬਹੁਤ ਵੱਡੀ ਬ੍ਰੇਕਿੰਗ ਨਿਊਜ਼ ਆਈ ਕਿ Dinesh Patnaik ਨੇ ਜਿਹੜਾ Khalistan Referendum ਦਾ ਕੈਨੇਡਾ ਦਾ ਜਿਹੜਾ ਕੋਆਰਡੀਨੇਟਰ ਇੰਦਰਜੀਤ ਸਿੰਘ ਗੋਸਲ, ਤੁਸੀਂ ਸਾਰੇ ਜਾਣਦੇ ਨੇ, ਜਿਹਨੇ ਏਡੀ ਵੱਡੀ ਪੱਧਰ ਦੇ ਉੱਤੇ Ottawa 'ਚ ਰੈਫਰੈਂਡਮ ਕਰਾਤਾ, ਤਰਵੰਜਾ ਹਜ਼ਾਰ Sikh ਬਾਹਰ ਆ ਗਏ, ਉਸ ਬੰਦੇ ਦੀ ਸੁਪਾਰੀ ਜਿਹੜੀ ਸੀ ਉਹ ਲੈ ਕੇ ਚੁੱਕੀ ਫਿਰਦਾ ਰਿਹਾ Dinesh Patnaik ਪੰਜਾਹ ਹਜ਼ਾਰ ਡਾਲਰ ਦੇ। ਇਹ ਬਣਾਇਆ ਗਿਆ ਜਨਾਬ, ਠੀਕ ਹੈ ਜੀ, ਪਲਾਟ ਬਣਾਇਆ ਗਿਆ, ਕੰਟਰੈਕਟ ਦਿੱਤਾ ਗਿਆ, ਕੰਟਰੈਕਟ ਟੂ ਕਿਲ ਪਲਾਨ ਇਹ ਸਾਹਮਣੇ ਆਇਆ। ਇਹ ਮੈਂ ਤੁਹਾਨੂੰ ਖਬਰਾਂ ਬ੍ਰੇਕ ਕਰਦਾ ਰਿਹਾ ਵਕਤਨ ਫਵਕਤਨ। ਅੱਜ ਦੇ ਗੱਲਬਾਤ ਵਿੱਚ ਇੱਕ ਤਾਂ ਤੁਹਾਨੂੰ ਮੈਂ ਇੱਕ ਇੰਦਰਜੀਤ ਦਾ ਜਿਹੜਾ ਜਿਹੜਾ ਜਾਣੀ ਕਿ ਕਹਿ ਲਓ ਕਿ ਜਿਹਦੇ ਪਿੱਛੇ ਆਪਣਾ ਇਹਨਾਂ ਨੇ ਕੰਮ ਲਾਇਆ ਹੋਇਆ ਸੀ, ਜਿਨ੍ਹਾਂ ਨੇ ਜਿਹਨੂੰ ਕਤਲ ਕਰਾਉਣ ਵਾਸਤੇ ਜਿਹਦੀ ਆਪਣਾ ਜਿਹਨੂੰ ਭਾਈ ਹਰਦੀਪ ਸਿੰਘ ਨਿੱਜਰ ਦੀ ਤਰਜ਼ ਦੇ ਉੱਤੇ, ਉਸੇ ਪੈਟਰਨ ਦੇ ਉੱਤੇ ਇਹਨੂੰ ਰਸਤੇ ਤੋਂ ਹਟਾਉਣ ਦੀ ਜਿਹੜੀ ਕੋਸ਼ਿਸ਼ ਸੀ ਉਹ ਕੀਤੀ ਜਾ ਰਹੀ ਸੀ। ਸਾਰੀ ਤੁਸੀਂ ਮੇਰਾ ਅਗਰ ਚੈਨਲ ਖੰਗਾਲੋਗੇ ਤੁਹਾਨੂੰ ਹਰ ਚੀਜ਼ ਇੱਥੋਂ ਮਿਲੇਗੀ, ਹਰ ਹਰ ਖਬਰ ਤੁਹਾਨੂੰ ਇੱਥੋਂ ਮਿਲੇਗੀ ਪੂਰੀ। ਇਹਦੇ ਨਾਲ Ottawa ਰੈਫਰੈਂਡਮ ਦੇ ਨਾਲ ਜੁੜੀਆਂ ਹੋਈਆਂ, Sikh for Justice ਦੀ ਜਿਹੜੀਆਂ ਜਿਹੜੀਆਂ ਉਹਨਾਂ ਦੇ ਕਹਿ ਲਓ ਕਿ ਫੀਅਰ ਸਨ, ਜਿਹੜੀ ਵਕਤਨ ਫਵਕਤਨ ਉਹ ਕਰਦੇ ਪਏ ਸਨ, ਸਾਹਮਣੇ ਰੱਖਦੇ ਪਏ ਸਨ, ਉਹ ਜਿਹੜੀ ਤੁਹਾਨੂੰ ਅਸੀਂ ਖਬਰਾਂ ਦਿੰਦੇ ਸੀ, ਹਰ ਚੀਜ਼ ਦਾ ਤੁਹਾਨੂੰ ਜਿਹੜਾ ਨਾ ਉਹ ਟ੍ਰੇਲ ਟਰੇਸ ਮਿਲੇਗਾ। ਇਹ ਖਬਰਾਂ ਤੁਹਾਨੂੰ ਦੱਸਦਾ ਰਿਹਾ ਕਿ ਕਿਸ ਤਰ੍ਹਾਂ ਹਿੰਦੁਸਤਾਨ ਦੀਆਂ ਏਜੰਸੀਆਂ ਨੇ ਇੰਦਰਜੀਤ ਗੋਸਲ ਨੂੰ ਐਲੀਮੀਨੇਟ ਕਰਨ ਵਾਸਤੇ ਕਿਸ ਕਿੰਨੇ ਵੱਡੀ ਪੱਧਰ ਦੇ ਉੱਤੇ ਬੰਦੇ ਜਿਹੜੇ ਸੀ ਪਿੱਛੋਂ ਇਹ ਬਿਸ਼ਨੋਈ ਗੈਂਗ ਦੇ, ਬਾਕੀ ਚੀਜ਼ਾਂ ਦੇ, ਉਹ ਪਿੱਛੇ ਲਾਏ ਹੋਏ ਸਨ। ਇਹਦੇ ਵਿੱਚ ਆਉਣ ਵਾਲੇ ਸਾਰੇ ਇਵੈਂਟ ਤੁਹਾਡੇ ਸਾਹਮਣੇ ਰੱਖਦੇ ਰਹੇ ਕਿ ਕਿਸ ਤਰ੍ਹਾਂ Canadian ਪੁਲਿਸ ਨੇ ਇੰਦਰਜੀਤ ਗੋਸਲ ਨੂੰ ਵਿਟਨੈਸ ਪ੍ਰੋਟੈਕਸ਼ਨ ਦੀ ਪੇਸ਼ਕਸ਼ ਕੀਤੀ, ਧੱਕਾ ਲਾਇਆ ਕਿ ਤੂੰ ਵਿਟਨੈਸ ਪ੍ਰੋਟੈਕਸ਼ਨ ਚ ਆ ਜਾ, ਪਰ ਇਸ ਸ਼ੇਰ ਪੁੱਤਰ ਨੇ ਇਨਕਾਰ ਕੀਤਾ, ਇਨਕਾਰ ਕੀਤਾ। ਪਹਿਲੇ ਖਬਰ ਸੁਣੋ, ਉਸ ਤੋਂ ਬਾਅਦ ਤੁਹਾਨੂੰ ਮੈਂ ਅੱਜ ਦੀ ਅੱਜ ਦੀ ਜਿਹੜੀ ਗੱਲਬਾਤ ਤੁਹਾਨੂੰ ਮੈਂ ਸਿਰਫ ਨਾ ਇੰਦਰਜੀਤ ਗੋਸਲ ਜਿਹੜੇ ਉਸ ਟਾਈਮ ਜੋ ਮੈਂ ਇੰਟਰਵਿਊ ਕੀਤੇ ਸਨ, ਤੁਹਾਡੇ ਸਾਹਮਣੇ ਉਹਦੇ ਵਿਚਾਰ ਰੱਖਾਂਗਾ। ਉਹਦੇ ਬੈਕ ਆਫ the mind ਉਸ ਟਾਈਮ ਕੀ ਚੱਲ ਰਿਹਾ ਸੀ, ਤੁਸੀਂ ਹੁਣ ਸਹੀ ਪੜ੍ਹ ਸਕਦੇ ਹੋ। ਜਦੋਂ ਸਾਡੇ ਸਾਹਮਣੇ ਸਾਰੀ ਖਬਰ ਹੈ ਕਿ ਇੱਕ ਬੰਦੇ ਦੀ ਸੁਪਾਰੀ ਜਿਹੜੀ ਉਹ ਦਿੱਤੀ ਹੋਵੇ ਪੰਜਾਹ ਹਜ਼ਾਰ ਡਾਲਰ ਦੇ ਇਵਜ਼, Dinesh Patnaik ਜਿਹੜਾ ਉਹ ਬੰਦੇ ਨੂੰ ਕਤਲ ਕਰਾਉਣ ਵਾਸਤੇ ਟੁਰਿਆ ਫਿਰਦਾ ਹੋਵੇ ਤੇ ਪਿੱਛਾ ਉਹਦਾ ਹੋ ਰਿਹਾ ਹੋਵੇ, ਇਹ ਐਕਸਟੋਰਸ਼ਨ ਵਾਲੇ ਗੈਂਗ ਜਿਹੜੇ ਨੇ, ਜਿਹੜੇ ਬਿਸ਼ਨੋਈ ਗੈਂਗ ਦੇ ਕਰਿੰਦੇ ਨੇ, ਹਿੰਦੁਸਤਾਨੀ ਸਰਕਾਰੀ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਚਲਾਉਂਦੀਆਂ ਨੇ, ਉਹ ਬੰਦੇ ਜਿਹੜੇ ਨੇ ਤੁਹਾਡਾ ਪਿੱਛਾ ਕਰ ਰਹੇ ਹੋਣ ਤੇ ਤੁਸੀਂ ਮੋਰਚੇ ਤੇ ਬੈਠੇ ਹੋਵੋ, ਤੁਸੀਂ ਕਹੋ ਮੈਂ ਮੋਰਚਾ ਨਹੀਂ ਛੱਡਣਾ, ਤੁਸੀਂ ਕਹੋ ਭਾਈ ਮੈਂ ਨਹੀਂ, ਮੈਂ ਇਹ ਰੈਫਰੈਂਡਮ ਕਾਮਯਾਬ ਕਰਵਾ ਕੇ ਹੀ ਬਸ ਕਰਨੀ, ਇਹ ਰੈਫਰੈਂਡਮ ਕਰਵਾ ਕੇ ਹੀ ਬਸ ਕਰਨੀ। ਤੇ ਉਸ ਟਾਈਮ ਜਦੋਂ ਮੈਂ ਉਹਦੇ ਨਾਲ ਗੱਲਾਂ ਉਹਨਾਂ ਨਾਲ ਗੱਲਾਂ ਕੀਤੀਆਂ, ਦੋ ਇੰਟਰਵਿਊ ਕੀਤੇ, ਉਹ ਉਸ ਤੁਸੀਂ ਦੇਖੋ ਉਸ ਬੰਦੇ ਦੇ ਬੈਕ ਆਫ the mind ਕੀ ਚੱਲ ਰਿਹਾ ਹੋਵੇਗਾ, ਮੇਰੇ ਪਿੱਛੇ ਕੋਈ ਲੱਗਿਆ ਹੋਇਆ ਹੈ, ਮੇਰੇ ਕੋਈ ਬੰਦਾ ਮੈਨੂੰ ਮਾਰ ਦਿੰਦਾ ਹੈ। ਇਹਦਾ ਸਾਰਾ Canadian ਨੂੰ ਵੀ ਪਤਾ ਹੈ, Candada ਪੁਲਿਸ ਨੂੰ ਵੀ ਪਤਾ ਹੈ, ਵੀ ਕਾਰਨੀ ਦੇ ਆਫਿਸ ਨੂੰ ਵੀ ਪਤਾ ਹੈ, ਠੀਕ ਹੈ। ਤੇ ਉਹ ਤੁਸੀਂ ਦੱਸੋ ਉਸ ਬੰਦੇ ਦੀ ਉਸ ਟਾਈਮ ਜਿਹੜੀ ਕੀ ਕਹਿੰਦੇ ਨੇ ਸਟੇਟ ਆਫ ਮਾਈਂਡ ਹੈ, ਉਹ ਕੀ ਹੋਏਗੀ? ਪਰ ਉਹ ਸ਼ੇਰ ਦਾ ਬੱਚਾ ਜੁੜਿਆ ਰਿਹਾ, ਸ਼ੇਰ ਦਾ ਬੱਚਾ ਲੱਗਿਆ ਰਿਹਾ ਔਰ ਉਹਦਾ ਨਤੀਜਾ ਇਹ ਨਿਕਲਿਆ ਕਿ ਤੇਈ ਨਵੰਬਰ ਨੂੰ Ottawa ਦੇ ਵਿੱਚ ਤਰਵੰਜਾ ਹਜ਼ਾਰ ਸਿੱਖਾਂ ਨੇ ਆ ਕੇ ਲਾਈਨਾਂ 'ਚ ਲੱਗ ਕੇ ਛੇ ਘੰਟੇ ਮਾਈਨਸ ਟੈਂਪਰੇਚਰ ਦੇ ਵਿੱਚ ਬੱਚੇ, ਬੁੱਢੀਆਂ, ਛੋਟੇ ਵੱਡੇ ਸਾਰੇ ਜਿਹੜਾ ਸੀ ਉਹ ਲਾਈਨ 'ਚ ਲੱਗ ਕੇ ਉਹਨਾਂ ਨੇ ਵੋਟਾਂ ਦਿੱਤੀਆਂ। ਇਹ ਹੁੰਦਾ ਸੰਘਰਸ਼ ਦਾ ਨਤੀਜਾ, ਇਹ ਹੁੰਦਾ ਕੁਰਬਾਨੀਆਂ ਦਾ ਨਤੀਜਾ, ਜਿਹੜਾ ਇੰਦਰਜੀਤ ਗੋਸਲ ਨੇ ਕੁਰਬਾਨੀ ਦਿੱਤੀ, ਆਪਣੀ ਜਾਨ ਹੱਥ ਤੇ ਰੱਖ ਕੇ ਟੁਰਿਆ ਫਿਰਦਾ ਰਿਹਾ ਸ਼ੇਰ ਦਾ ਬੱਚਾ। ਉਹਨੇ ਸਾਬਤ ਕੀਤਾ ਕਿ Punjabi ਸਿੰਘ ਹੈ, ਕੌਮ ਵਾਸਤੇ ਖੜ ਗਿਆ ਤੇ ਖੜ ਗਿਆ। ਫਿਰ ਕਿਸੇ ਨੇ ਆ ਕੇ ਕਿਹਾ ਤੇਰੀ ਜਾਨ ਨੂੰ ਖਤਰਾ, ਉਹਨੇ ਕਿਹਾ ਭਾਈ ਠੀਕ ਹੈ। Sikhs for Justice ਦਾ ਤੁਹਾਨੂੰ ਮੈਂ ਸਟੇਟਮੈਂਟ ਪੜ੍ਹਦੇ ਹਾਂ, ਉਸ ਤੋਂ ਬਾਅਦ Gurpatwants Singh Pannun ਹੋਰਾਂ ਦਾ ਵੀਡੀਓ ਸਟੇਟਮੈਂਟ ਆ, ਉਹ ਵੀ ਤੁਹਾਨੂੰ ਸੁਣਾਉਣਾ। ਉਸ ਤੋਂ ਬਾਅਦ ਭਾਈ ਇੰਦਰਜੀਤ ਗੋਸਲ ਦਾ ਜਿਹੜਾ ਤਾਜ਼ਾ ਰਿਐਕਸ਼ਨ ਆ ਉਹ, ਤੇ ਫਿਰ ਜਿਹੜੇ ਮੈਂ ਇੰਟਰਵਿਊ ਕੀਤੇ ਸੀ ਉਹਨਾਂ ਦੇ ਪੀਸਸ ਤੁਹਾਨੂੰ ਦੱਸਾਂਗਾ, ਜਿਹਦੇ ਵਿੱਚ ਤੁਸੀਂ ਸਮਝੋਗੇ ਕਿ ਬੈਕ ਆਫ the mind ਉਹਦੇ ਕੀ ਚੱਲ ਰਿਹਾ ਸੀ। ਜਦੋਂ ਮੌਤ ਸਾਹਮਣੇ ਨਜ਼ਰ ਆ ਰਹੀ ਹੋਵੇ, ਤੇ ਤੁਹਾਡੇ ਨਾਲ ਬੰਦਾ ਗੱਲ ਕਰ ਰਿਹਾ, ਤੁਹਾਨੂੰ ਦੱਸ ਰਿਹਾ ਹੋਵੇ ਕਿ ਜਨਾਬ ਨਹੀਂ ਮੈਂ ਖੜਾ, ਉਹ ਤੁਹਾਨੂੰ ਗੱਲ ਦੱਸਣੀ ਹੈ। ਅੱਜ ਦੀ ਖਬਰ, ਅੱਜ ਦੀ ਅੱਜ ਦਾ ਵੀਲਾਗ ਬਹੁਤ ਅਹਮ ਹੈਗਾ, ਜਾਣਾ ਨਹੀਂ ਕਿਤੇ, ਆਖਰ ਤੱਕ ਜਾਣਾ। ਔਰ ਭਾਈ ਇੰਦਰਜੀਤ ਗੋਸਲ ਨੂੰ ਤੁਸੀਂ ਜਿਹੜਾ ਆਪਣਾ ਨਾ ਸੈਲੂਟ ਮਾਰ ਕੇ ਜਾਣਾ। Sikhs for ਕਹਿੰਦੇ Indian diplomat Indian diplomat in Ottawa offered fifty thousand dollar to hitman to kill Khalistan referendum organizer Gosal. Sikh for Justice has revealed that Canadian security and intelligence agencies are, are aware of contract to kill plot by diplomats of the Indian High Commission in Ottawa targeting referendum organizer Inderjeet Gosal, a pattern identical to the warnings issued before an assassination of Shaheed Hardeep Singh Nijjar in June two thousand twenty-three. ਠੀਕ ਹੈ ਜੀ, ਇਹ ਦੱਸਦੇ ਪਏ ਨੇ ਜਨਾਬ ਸਾਰਾ ਕਿ ਇਹ ਤੁਹਾਨੂੰ ਖਬਰਾਂ ਅਸੀਂ ਆਲਰੇਡੀ ਦਿੱਤੀਆਂ ਪਈਆਂ ਕਿ ਸੁਪਾਰੀਆਂ ਚ ਪੰਜਾਹ Dinesh Patnaik ਨੇ ਪੰਜਾਹ ਹਜ਼ਾਰ ਡਾਲਰ ਦੇ ਇਵਜ਼ Inderjeet Gosal ਨੂੰ ਕਤਲ ਕਰਾਉਣ ਦੀ ਕੋਸ਼ਿਸ਼ ਕੀਤੀ। ਇਹ Sikhs for Justice ਇਹ ਰਿਵੀਲ ਕਰ ਰਿਹਾ, Sikhs for Justice ਇਹ ਰਿਵੀਲ ਕਰ ਰਹੇ ਨੇ ਔਰ Sikhs for Justice ਦਾ ਇੱਕ ਕੋਆਰਡੀਨੇਟਰ Khalistan Referendum ਦਾ Inderjeet Gosal, ਠੀਕ ਹੈ, ਇਹ ਸੁਥਰਾ। ਤੁਸੀਂ ਆਪਣਾ ਇਹ ਭਾਈ Gurpatwants Singh Pannun ਹੋਰਾਂ ਦਾ ਵੀਡੀਓ ਸਟੇਟਮੈਂਟ ਵੀ ਦੇਖੋ, ਉਸ ਤੋਂ ਬਾਅਦ ਆਪਾਂ Inderjeet Gosal ਦਾ ਰਿਐਕਸ਼ਨ ਲੈ ਕੇ ਆਓ।
Sikhs for Justice and Pro-Khalistan Sikhs burnt the effigy of India's High Commissioner Dinesh Patnaik, the face of India's Hindutva terrorism in Canada. I am forced to share this information with the Canadians. Canadian agencies already know that, that Indian officials from Ottawa Indian High Commission tried to hire a hitman, offered fifty thousand dollars to assassinate Inderjeet Singh Gosal, a close associate of Shaheed Hardeep Singh Nijjar and the organizer of Khalistan referendum in Canada. I'm forced to share this information and to prevent another assassination on Canadian soil. And I'm very sure through Canadian agencies, Prime Minister Carney's office, Foreign Minister Anita Anand's office, and Public Safety Minister's office have this information that Narendra Modi's government is still planning to assassinate pro-Khalistan Sikhs on Canadian soil. I urge all Canadians, tail Dinesh Patnaik, shadow Dinesh Patnaik, follow Dinesh Patnaik from residence to his office in Ottawa, force, push and pressure Dinesh Patnaik to leave Canada before another assassination takes place in Canada. Dinesh Patnaik is face of the extortion ring that is operating from Ontario to British Columbia. But the government of Canada wants to bury the crimes of the Indian government under the trade deals. The outcome is going to be violence by the Indian agents again on the Canadian soil, and I can assure you, the only way to stop is uh, to shut down Toronto consulate, to shut down Vancouver consulate, and to shut down this Ottawa High Commission office. This is the only way out, and I urge all pro-Khalistan Sikhs to join hands and stop these extortions and stop these assassination plots in Canada.
ਇਹ ਤੁਸੀਂ ਸੁਣਿਆ, ਉਹਨੇ ਸਾਰਾ ਪੂਰੀ ਖਬਰ ਜਿਹੜੀ ਤੁਹਾਡੇ ਸਾਹਮਣੇ ਰੱਖ ਦਿੱਤੀ, ਬ੍ਰੇਕ ਕਰ ਦਿੱਤੀ, ਦੱਸ ਦਿੱਤਾ ਤੁਹਾਨੂੰ ਜਨਾਬ। ਉਹ ਵੀ ਦੱਸਿਆ ਉਹਨੇ, ਇਹ ਵੀ ਦੱਸਿਆ ਕਿ ਇਸ ਵਾਸਤੇ ਪਬਲਿਕ ਕਰਨਾ ਹੈ ਅਸੀਂ ਆਪਣਾ ਇਹ ਸਾਰੀ ਜਿਹੜੀ ਸਾਨੂੰ ਖਬਰ ਹੈ, ਇਸ ਵਾਸਤੇ ਪਬਲਿਕ ਕਰ ਰਹੇ ਹਾਂ ਕਿਉਂਕਿ ਕਿਉਂਕਿ ਕੈਨੇਡਾ ਦੀ ਜਿਹੜੀ ਸਰਕਾਰ ਹੈ ਉਹ ਹਿੰਦੁਸਤਾਨ ਦੇ ਇਸ਼ਕ 'ਚ ਪਈ ਹੋਈ ਹੈ, ਵਪਾਰ ਦੇ ਇਸ਼ਕ 'ਚ ਪਈ ਹੋਈ ਹੈ। ਇਸ ਵਾਸਤੇ ਕਰ ਰਹੇ ਤਾਂ ਕਿ ਥ੍ਰੈਟ ਜਿਹੜਾ ਇਹ ਲੋਕਾਂ ਨੂੰ, ਪੂਰੀ ਦੁਨੀਆ ਨੂੰ ਪਤਾ ਲੱਗੇ ਔਰ ਪਤਾ ਲੱਗੇ ਕਿ ਕਿਸ ਤਰ੍ਹਾਂ ਹਿੰਦੁਸਤਾਨੀ ਸਰਕਾਰ ਜਿਹੜੀ ਉਹ ਭਾਈ Inderjeet Gosal ਦਾ ਪਿੱਛਾ ਕਰ ਰਹੀ ਸੀ, ਹੁਣ ਵੀ ਕਰ ਰਹੀਆਂ ਨੇ ਏਜੰਸੀਆਂ। ਇਹ ਮਜਬੂਰੀ ਦੇ ਨਾਲ Sikhs for Justice ਨੇ ਪਬਲਿਕ ਕੀਤਾ ਤੇ ਅਸੀਂ ਤੁਹਾਨੂੰ ਜਿਹੜਾ ਖਬਰਾਂ ਦਿੰਦੇ ਰਹੇ ਹਾਂ, ਲੇਕਿਨ ਤੁਹਾਨੂੰ ਅਸੀਂ ਇਸ ਵਿਸਤਾਰ ਦੇ ਨਾਲ Sikhs for Justice ਨੇ ਇਹ ਤੁਹਾਡੇ ਸਾਹਮਣੇ ਗੱਲ ਰੱਖੀ। ਹੁਣ ਜੀ ਆ ਜਾਓ, ਭਾਈ Inderjeet Gosal ਨੇ ਐਕਸ ਦੇ ਉੱਤੇ ਟਵੀਟ ਕੀਤਾ ਤਾਜ਼ਾ, ਕਹਿੰਦੇ ਨੇ fifty K thousand, that's it, ਉਨਕਾ ਸਿਰਫ ਪੰਜਾਹ ਹਜ਼ਾਰ dollar. This just piss me off. I thought I was worth more. <laughs> ਉਹ ਕਹਿੰਦੇ ਨੇ ਮੇਰੀ ਕੀਮਤ ਇਹਨਾਂ ਨੇ ਪੰਜਾਹ ਹਜ਼ਾਰ ਡਾਲਰ ਲਾਈ। ਭਾਈ ਤੂੰ ਅਨਮੋਲ ਹੈ ਇੰਦਰਜੀਤ ਜੀ, ਤੁਸੀਂ ਅਨਮੋਲ ਹੈਗੇ ਹੋ, ਤੁਹਾਡਾ ਕੋਈ ਮੁੱਲ ਨਹੀਂ, ਤੁਹਾਡਾ ਕੋਈ ਜੋੜ। ਜਿੱਡਾ ਤੁਸੀਂ ਯੋਗਦਾਨ ਇਸ ਕੌਮ ਵਾਸਤੇ ਤੁਸੀਂ ਦੇ ਦਿੱਤਾ, ਜਿੱਡੀ ਕੁਰਬਾਨੀ ਤੁਸੀਂ ਦੇ ਦਿੱਤੀ ਹੈ ਕਿ ਤੁਸੀਂ ਮੋਰਚਾ ਛੱਡਣ ਤੋਂ ਇਨਕਾਰ ਕੀਤਾ ਇਸ ਕੌਮ ਵਾਸਤੇ, ਆਪਣੀ ਕਾਜ਼ ਵਾਸਤੇ, ਰੈਫਰੈਂਡਮ ਵਾਸਤੇ, ਆਜ਼ਾਦੀ ਵਾਸਤੇ, ਤੁਸੀਂ Khalistan ਦੇ ਆਪਣਾ ਉਸਾਰੀ ਵਾਸਤੇ ਜਿਹੜਾ ਤੁਸੀਂ ਜਿਹੜਾ ਤੁਸੀਂ ਆਪਣਾ ਇਨਕਾਰ ਕੀਤਾ ਪਿੱਛੇ ਹਟਣ ਤੋਂ, ਤੁਹਾਡੀ ਉਹ ਇਹਨਾਂ ਹਿੰਦੂਆਂ ਨੇ ਤੁਹਾਡੀ ਕੀ ਕੀਮਤ ਲਾਣੀ? ਤੁਸੀਂ ਅਨਮੋਲ ਹੋ ਤੇ ਸਿੰਘਾਂ ਨੂੰ ਪਤਾ ਹੈ, ਸਿੱਖਾਂ ਨੂੰ ਪਤਾ ਹੈ ਕਿ ਤੁਸੀਂ ਅਨਮੋਲ ਹੋ। ਇਸ ਵਾਸਤੇ ਇਹ ਕੀਮਤ ਸ਼ੀਮਤ ਦੀ ਗੱਲ ਛੱਡੋ। India think this will scare me away, but all the way, all they did was add fuel to the fire. ਉਹ ਕਹਿੰਦੇ ਭਾਈਆਂ ਨੇ ਇਹਦੇ ਪੈਟਰੋਲ ਤੇ ਪੈਟਰੋਲ ਛਿੜਕਣ ਵਾਲਾ ਹਿਸਾਬ ਹੈ ਮੇਰੇ ਅੰਦਰ ਦੀ ਅੱਗ ਦਾ। India will break, Punjab will be free, and the Indians who want me dead. ਅੱਗੇ ਉਹਨਾਂ ਨੇ ਇੱਕ ਜਿਹੜਾ ਨਾ ਆਪਣਾ ਉਹ ਜਿਫ ਇੱਕ ਇਸ਼ਾਰਾ ਲਾਇਆ ਹੋਇਆ, ਠੀਕ ਹੈ, ਉਹ ਤੁਸੀਂ ਦੇਖ ਸਕਦੇ ਹੋ, ਮੈਂ ਹੁਣ ਬਿਆਨ ਨਹੀਂ ਕਰ ਸਕਦਾ। ਇਹ ਜਨਾਬ ਇਹ ਹੁਣ ਮੈਂ ਜਦੋਂ ਆਪਣਾ ਜਦੋਂ ਤੁਹਾਨੂੰ ਦੱਸਦੇ ਹਾਂ Inderjeet Gosal ਨੂੰ ਸਾਹਮਣੇ ਲੈ ਕੇ ਆਉਣਾ, ਜਿਸ ਦਿਹਾੜੇ ਇਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਦੀ ਇਹਨਾਂ ਨੇ ਪੇਸ਼ ਕੀ ਪੇਸ਼ਕਸ਼ ਕੀਤੀ, ਪੁਲਿਸ ਇਹਨਾਂ ਦੇ ਕੋਲ ਆਈ, ਦੱਸਿਆ ਜੀ ਤੁਸੀਂ ਰਾਹ ਚੋਂ ਹਟ ਜਾਓ, ਪ੍ਰੋਟੈਕਸ਼ਨ ਲੈ ਲਓ ਤੇ ਆਇਡੈਂਟੀਟੀ ਬਦਲੋ ਆਪਣੀ, ਮਾਮਲਾ ਖਤਮ ਕਰੋ। ਉਸ ਦਿਹਾੜੇ ਮੈਂ ਇਹਨਾਂ ਦਾ ਇੰਟਰਵਿਊ ਕੀਤਾ। I was the first I was the first and exclusive interview taker ਜਿਸ ਮੈਂ ਇੰਦਰਜੀਤ ਭਾਜੀ ਨੂੰ ਉਸ ਟਾਈਮ ਇੰਟਰਵਿਊ ਕੀਤਾ, ਜਿਸ ਦਿਨ ਉਹ ਇਹ ਸਾਰੀ ਚੀਜ਼ਾਂ ਪਿੱਛੇ ਝੂਲ ਰਹੀਆਂ ਸੀ back of the mind Inderjeet Gosal ਦੇ ਕਿ ਕਿਲਰ, ਟਾਰਗੇਟ ਕਿਲਰ ਸਾਹਮਣੇ ਖਲੋਤੇ ਨੇ, ਪੁਲਿਸ ਜਿਹੜੀ ਉਹ ਬੇਬਸ ਹੈ, ਕਹਿੰਦੀ ਤੁਸੀਂ ਜਨਾਬ ਸਾਈਡ ਤੇ ਹਟ ਕੇ ਮੋਟਰ ਸਾਈਡ ਕੇ ਆ ਜਾਓ, ਔਰ ਦਰਮਿਆਨ ਚ Inderjeet Gosal. ਸੁਣੋ ਕੀ ਕਿਹਾ ਨੇ ਉਸ ਦਿਨ। ਤੁਸੀਂ ਇਹ ਉਲਟਾ ਫੈਸਲਾ ਕਿਉਂ ਲਿਆ? ਮੈਂ ਪਹਿਲੇ ਜਾਣਨਾ ਚਾਹੁੰਦਾ ਤਾਂ ਕਿ ਸਾਡੇ ਲੋਕ ਵੀ ਜਾਣਨ ਤੁਹਾਡੇ ਵਿਚਾਰ ਕੀ ਨੇ।
ਚੌਧਰੀ ਸਾਹਿਬ, ਇਹ ਇਦਾਂ ਆ ਵੀ ਜਿੱਥੇ ਅਸੀਂ ਇੱਕ ਵਾਰੀ ਅਰਦਾਸ ਕੀਤੀ ਆ ਗੁਰੂ ਮਹਾਰਾਜ ਦੇ ਮੂਹਰੇ ਵੀ ਸਾਹਮਣੇ ਵੀ ਅਸੀਂ ਵੀ ਜਿਹੜੀ ਆ Khalistan Referendum ਦੀ ਕੈਂਪੇਨ ਆ, Khalistan ਦੀ ਗੱਲ ਆ, ਅਸੀਂ ਪੂਰੇ ਆਖਰੀ ਸਾਹ ਤਾਈਂ ਕੈਂਪੇਨ ਕਰਾਂਗੇ ਤੇ ਅਸੀਂ ਕੰਮ ਕਰਾਂਗੇ ਸਿਰਫ ਤੋਂ ਸਿਰਫ Khalistan ਲਈ।
ਹੂੰ
ਇਸ ਕਰਕੇ ਅਸੀਂ ਵੀ ਅਹ, ਮੈਂ ਰਿਜੈਕਟ ਕਰਤਾ ਸੀ ਉਹਨਾਂ ਤੋਂ ਵਿਟਨੈਸ ਪ੍ਰੋਟੈਕਸ਼ਨ, ਤੇ ਉਹ ਕਹਿੰਦੇ ਸੀ ਵੀ ਤੇ ਤੁਹਾਡੀ ਮਦਦ ਕਰ ਵੀ ਇਹੀ ਆ ਵੀ ਅਸੀਂ ਇਦਾਂ ਹੀ ਤੈਨੂੰ ਪ੍ਰੋਟੈਕਟ ਕਰ ਸਕਦੇ ਨੇ ਤੇ ਵੀ ਅਸੀਂ ਸਰਵੇਲੈਂਸ ਕਰਾਂਗੇ ਤੁਹਾਡੀ ਚੌਵੀ ਘੰਟੇ।
ਹੂੰ
ਤੇ ਮੈਂ ਮੈਂ ਕਿਹਾ ਨਹੀਂ, ਮੈਂ ਕਿਹਾ ਜਿੱਥੇ ਅਰਦਾਸ ਹੋ ਗਈ ਉਹ ਗੁਰੂ ਮਹਾਰਾਜ ਦੇ ਹੱਥ ਦੇ ਵਿੱਚ ਆ ਤੇ ਅਸੀਂ ਕੈਂਪੇਨ ਕਰਾਂਗੇ ਠੋਕ ਕੇ।
ਇਹ ਤੁਸੀਂ ਸੁਣਿਆ ਜਨਾਬ, ਉਹ ਕਹਿੰਦਾ, ਇਹ ਕਹਿੰਦੇ ਜਨਾਬ ਛੱਡ ਛੁੱਟ ਕੇ ਸਾਰਾ ਪਿੱਛੇ ਆ ਜਾਓ, ਇਹ ਨਹੀਂ ਹੋਣਾ। ਉਸੇ ਦਿਨ Dinesh Patnaik ਦੀ ਵੀ ਗੱਲ ਕੀਤੀ Inderjeet Gosal ਨੇ। ਇਹ ਸੁਣੋ ਜ਼ਰਾ Dinesh Patnaik. ਇੱਥੇ ਤੁਹਾਡੇ ਤੁਸੀਂ ਤੁਹਾਡਾ ਤੁਹਾਡਾ ਰੈਫਰੈਂਡਮ ਆਇਆ, ਪਿਛਲੇ ਦੋ ਸਾਲ ਖਾਲੀ ਰਿਹਾ ਤੇ ਹੁਣ ਜਿਹੜਾ Patnaik ਬੰਦਾ ਜਿਹੜਾ ਉਹ ਆ ਗਿਆ ਇੱਥੇ ਹਾਈ ਕਮਿਸ਼ਨਰ ਬਣ ਕੇ। ਸੁਣਿਆ ਕਿ ਇਹਦਾ ਵੀ ਕੋਈ ਕੋਈ ਬਹੁਤ ਕੋਈ ਕਹਿ ਲੇਂ ਕਿ ਰਿਕਾਰਡ ਅੱਛਾ ਨਹੀਂ ਸਿੱਖਾਂ ਦੇ ਹਵਾਲੇ ਨਾਲ।
ਇਹ ਇਹ ਵੀ ਇਹ ਵੀ RAW ਦੇ ਏਜੰਸੀਆਂ ਦੇ ਬੰਦੇ ਹੀ ਆ ਸਾਰੇ। ਇਹ ਆ, ਜਦੋਂ ਲੰਡਨ ਡੈਕਲੇਰੇਸ਼ਨ ਹੋਈ ਸੀ, ਇਹਨਾਂ ਨੇ ਵੀ ਵਿੱਚ ਬਹੁਤ ਦਖਲਅੰਦਾਜ਼ੀ ਕੀਤੀ ਆ ਤੇ ਇਹ ਕੋਈ ਨਵਾਂ ਬੰਦਾ ਨਹੀਂ ਹੈਗਾ। ਤੇ ਜਿਹੜਾ ਹੁਣ ਹੁਣ ਤੁਸੀਂ ਹਿਸਾਬ ਲਾ ਲਓ, ਜਿਹੜੇ ਐਕਸਪੈਲ ਕੀਤੇ ਸੀ ਡਿਪਲੋਮੈਟ, ਉਦੋਂ ਦੇ ਹੀ ਠੰਡਾ ਰਿਹਾ ਕੰਮ ਇੱਥੇ, ਰਾਈਟ?
ਹੂੰ ਹੂੰ
ਆਪਣੇ ਉੱਤੇ ਜਿਹੜੇ ਥ੍ਰੈਟ ਹੈ। ਹੁਣ ਜਦੋਂ ਇਹ ਹੁਣ ਆਉਣ ਲੱਗਾ, ਇਹ ਤਾਂ ਕੰਮ ਕਾਣ ਚੱਲ ਅਹ ਜੋ ਵਰਮੇ ਨੇ ਕੀਤਾ, ਸੰਜੇ ਕੁਮਾਰ ਵਰਮਾ ਕਰਦਾ ਸੀ, ਉਹੀ ਕੰਮ ਉਹੀ ਉਹਨੇ ਰਿਜ਼ੂਮ ਕਰਨਾ ਕੰਮ।
ਸੰਜੇ ਕੁਮਾਰ।
ਜਦੋਂ ਹੁਣ ਉਹਦਾ ਨਾਂ ਲੈ ਲਿਆ ਤੇ ਉਹ ਵੀ ਉਹ ਨਵਾਂ ਹਾਈ ਕਮਿਸ਼ਨਰ ਆਉਣ ਲੱਗਾ ਆ, ਨਾਲ ਹੀ ਮੇਰੇ ਥ੍ਰੈਟ ਲੈਵਲ ਉੱਚੇ ਹੋ ਗਏ। ਹੁਣ ਤੁਸੀਂ ਦੱਸੋ ਵੀ ਇਹ ਕਿਹੜਾ ਕੋਈ ਡਿਲੂਜਨਲ ਨਹੀਂ ਹੋ ਸਕਦੇ। You can put two and two together, right?
ਨਹੀਂ ਨਹੀਂ
It's not ਵੀ ਇੰਨੇ ਵੀ ਨਹੀਂ ਹੋ ਸਕਦੇ ਵੀ ਵੀ ਡਿਲੂਜਨਲ, you know ਵੀ ਦਿਸਦਾ ਹੀ ਆ ਤੁਹਾਡੇ ਸਾਹਮਣੇ। ਇਹ ਆਉਣ ਲੱਗਾ, ਨਾਲੇ threat level and high level ਤੇ ਚੜ ਗਈ ਮੇਰੇ ਉੱਤੇ। ਸੋ ਇਹ ਆ ਗੱਲ ਤੇ ਆਰਸੀਐਮਪੀ ਨੂੰ ਪਤਾ, Canadian ਪੁਲਿਸ ਨੂੰ ਪਤਾ ਤੇ ਬਾਕੀ ਉਹਨਾਂ ਦੇ ਹੱਥ 'ਚ ਆ ਜੋ ਉਹ ਕਰੂਗੇ। ਤੇ ਇਹਨੂੰ ਤਾਂ ਜਿਹੜਾ ਦਿਨ- ਅਹ Dinesh Patnaik ਹੈਗਾ ਆ, ਅਸੀਂ ਇਹਦਾ ਪਿੱਛਾ ਕਰਾਂਗੇ, ਚੈਲੰਜ ਕਰਾਂਗੇ। ਜਦ ਤਾਈਂ ਇਹਨੂੰ ਨਹੀਂ ਕੱਢਦੇ, ਜਦ ਤਾਈਂ India ਦੀ ਸਰਕਾਰ ਨੂੰ ਨਹੀਂ ਡਿਪਲੋਮੈਟ ਕੱਢਦੇ, ਜਦ ਤਾਈਂ ਅਸੀਂ ਨਹੀਂ ਰੁਕਾਂਗੇ, ਵੀ ਇਹ ਕੰਮ ਕੰਮ ਤਾਂ ਇਹਨਾਂ ਨੇ ਉਹੀ ਕਰਨਾ ਆ।
ਹੁਣ ਇਹ ਜਿਹੜਾ Dinesh Patnaik ਦੇ ਹਵਾਲੇ ਦੇ ਨਾਲ ਉਹਨਾਂ ਨੂੰ ਪਤਾ ਸੀ ਕਿ ਇਹ ਬੰਦਾ ਜਿਹੜਾ ਇਹ ਕੀ ਕੰਮ ਕਰਵਾ ਰਿਹਾ ਤੇ ਪਿੱਛੇ ਕੀ ਚੱਲ ਰਿਹਾ। He was well aware, ਕਿਉਂਕਿ ਸਾਰੀ ਖਬਰਾਂ, ਇਨਫੋਰਮੇਸ਼ਨ ਜਿਹੜੀ ਸੀ ਪੁਲਿਸ ਦੇ ਕੋਲ ਵੀ ਸੀ, ਏਜੰਸੀਆਂ ਦੇ ਕੋਲ ਵੀ ਸੀ ਔਰ ਪੀਐਮ ਕਾਰਨੀ ਦੇ ਆਫਿਸ ਵਿੱਚ ਵੀ ਸੀ। ਦਿਸ ਆਲ। ਇਹ ਹੋਰ ਮੌਜੂ ਹੈਗਾ ਕਿ ਕਾਰਨੀ ਕਿਉਂ ਨਹੀਂ ਕਾਰਵਾਈ ਕਰ ਰਿਹਾ। ਸਾਰੀ ਕਬੀਨਾ ਜਿਹੜੀ ਉਹਦੀ ਹਿੰਦੁਸਤਾਨੀਆਂ ਦੀ ਸਾਰੀ ਬਣਾਈ, ਹਿੰਦੁਸਤਾਨੀ ਹਿੰਦੁਸਤਾਨੀ ਪੱਖ ਰੱਖਦੇ ਪਏ ਨੇ ਸਾਰਾ ਹਕੂਮਤ ਸਰਕਾਰ ਜਿਹੜੀ ਕੀ ਕਰੇ। ਇਹ ਹੋ ਗਿਆ ਜੀ। ਉਸ ਤੋਂ ਪਹਿਲੇ ਅਸੀਂ ਜਦੋਂ ਅਜੇ ਰੈਫਰੈਂਡਮ ਦਾ ਅਨਾਉਂਸਮੈਂਟ ਹੋਇਆ ਸੀ, ਇਹ ਗੱਲ ਹੈਗੀ ਆ ਸਤੰਬਰ ਦੀ, ਸਤੰਬਰ ਦੋ ਹਜ਼ਾਰ ਵੀਹ ਸੌ ਤੇਈ ਦੀ ਗੱਲ ਹੈ। ਉਦੋਂ ਜਿਹੜਾ ਰੈਫਰੈਂਡਮ ਦਾ ਉਹਨੂੰ ਉਦੋਂ ਵੀ ਯਕੀਨ ਸੀ ਕਿ ਇਹ ਕਾਮਯਾਬ ਹੋਣਾ। ਇਹ ਸੁਣੋ ਜ਼ਰਾ ਰੈਫਰੈਂਡਮ ਤੇ ਇੰਦਰਜੀਤ ਗੋਸਲ ਨੇ ਕੀ ਕਿਹਾ ਸੀ ਹੋਰ।
ਪੰਜ ਵਜੇ, ਮਤਲਬ ਪੰਜ ਵਜੇ ਸਵੇਰ ਦੇ ਅਹ ਮੈਨੂੰ ਵੀਡੀਓ ਭੇਜੀਆਂ ਆਪਣੇ ਸਿੰਘਾਂ ਨੇ ਤੇ ਮੇਰੇ ਆਰਗੇਨਾਈਜੇਸ਼ਨ ਦੇ ਵਿੱਚ, ਤੇ ਖੁਸ਼ੀ ਚੜ੍ਹ ਜਾਂਦੀ ਆ ਵੀ ਤਿੰਨ ਘੰਟੇ ਵੋਟਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਲਾਈਨਾਂ ਲੱਗੀਆਂ।
ਪਹਿਲੇ ਲਾਈਨਾਂ ਲੱਗ ਗਈਆਂ।
ਇਹ ਸਾਨੂੰ ਇਹ ਦੱਸਦਾ ਵੀ ਸਿੱਖ ਚਾਹੁੰਦੇ ਕੀ ਆ, ਵੀ ਉਹਨਾਂ ਦੇ ਦਿਲ ਦੇ ਵਿੱਚ ਕੀ ਆ, ਰਾਈਟ? ਸੋ ਖੁਸ਼ੀ ਚੜ੍ਹੀ ਆ, ਉਹ ਬਹੁਤ ਵੱਡੀ ਗੱਲ ਸੀ। ਜਿੰਨੀਆਂ ਵੋਟਾਂ ਪਈਆਂ, ਅਸੀਂ ਉਮੀਦ, ਚਲੋ ਉਮੀਦ ਤਾਂ ਹੁੰਦੀ ਆ ਵੀ ਆਪਣੇ you know ਵੀ ਮਹਾਰਾਜ ਦੀ ਕਿਰਪਾ ਨਾਲ ਹਮੇਸ਼ਾ ਵੋਟਾਂ ਬਹੁਤ ਵਧੀਆ ਪਈਆਂ ਤੇ ਬਹੁਤ, ਤੇ this was a very big success.
ਬਹੁਤ ਵਧੀਆ ਪਈ।
ਤੇ ਗਾਂਹ ਵੀ ਹੁਣ Ottawa ਅਸੀਂ ਹੁਣ ਇਹ ਮੇਰੇ ਦੇਸ਼ ਆ ਗਏ ਆ ਤੇ ਹੁਣ ਅਸੀਂ ਤੇ ਉਹ ਬੀਟ ਕਰਾਂਗੇ, ਇਹ ਆ ਮੈਂ।
ਅਸੀਂ ਅੱਲਾਹ ਤੁਹਾਡੇ ਤੇ ਮਿਹਰ ਕਰੇ ਜੀ, ਵਾਹਿਗੁਰੂ ਮਿਹਰ ਕਰੇ। ਇਹ ਤੁਸੀਂ ਜਨਾਬ ਭਾਈ ਇੰਦਰਜੀਤ ਗੋਸਲ ਦੀਆਂ ਗੱਲਾਂ ਸੁਣੀਆਂ ਹੈ। ਬਹੁਤ ਵੱਡੇ ਜਿਗਰੇ ਦਾ ਕੰਮ ਹੈ, ਲਾਇਨ ਹਾਰਟਡ ਆਦਮੀ ਹੈ ਜਿਹਨੇ ਪੂਰਾ ਸਾਰਾ ਸਾਰੀ ਰੈਫਰੈਂਡਮ, ਸਾਰੀ ਜਿਹੜੀ ਸਾਰਾ ਜਿਹੜਾ ਆਪਣਾ ਸੰਘਰਸ਼ ਹੈ, ਆਪਣੀ ਜਾਨ ਦੇ ਉੱਤੇ ਝੇਲਿਆ। ਤਿੰਨ ਮਹੀਨੇ ਆਪਣੀ ਜਾਨ ਦੇ ਉੱਤੇ ਝੇਲਿਆ, ਪਰ ਪਿੱਛੇ ਨਹੀਂ ਹਟਿਆ। ਹਰ ਮੋਰਚੇ ਤੇ ਡਟਿਆ ਰਿਹਾ, ਹਰ ਪ੍ਰੋਟੈਸਟ ਦੇ ਸਾਹਮਣੇ ਜਾਂਦਾ ਰਿਹਾ, ਲੁੱਕ ਕੇ ਨਹੀਂ ਬੈਠਾ। ਪ੍ਰਚਾਰ ਵੀ ਕੀਤਾ, ਲੀਡ ਵੀ ਕੀਤਾ, ਪ੍ਰਚਾਰ ਵੀ ਕੀਤਾ, ਲੋਕਾਂ ਨੂੰ ਲੀਡ ਵੀ ਕੀਤਾ, ਅੱਗੇ ਅੱਗੇ ਵੱਧ ਕੇ ਰਿਹਾ। ਹਰ ਹਰ ਜਿਹੜਾ ਪ੍ਰੋਟੈਸਟ ਹੁੰਦਾ ਸੀ ਇਹ ਅੱਤਵਾਦ ਖਾਨਿਆਂ ਦੇ ਸਾਹਮਣੇ, ਉਹਦੇ ਵਿੱਚ ਇੰਦਰਜੀਤ ਗੋਸਲ ਸਾਹਮਣੇ ਖੜਾ ਰਿਹਾ। ਇਹ ਸਾਰਾ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਰੱਖ ਦਿੱਤਾ ਅਸੀਂ। ਇੰਦਰਜੀਤ ਗੋਸਲ ਦੇ ਜਿਹੜੇ ਆਪਣਾ ਜਿਹੜੇ ਜਿਹੜੇ ਵਿਚਾਰ ਨੇ, ਉਹ ਵੀ ਤੁਹਾਡੇ ਸਾਹਮਣੇ ਰੱਖ ਦਿੱਤੇ। ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਕਦੀ ਕਦੀ ਪੈਦਾ ਹੁੰਦੇ ਨੇ। ਇਹ ਇਹ ਸਿੰਘ ਜਿਹੜੇ ਨੇ, ਇਹ ਆਪਣੀ ਕੌਮ ਵਾਸਤੇ ਖੜੇ ਨੇ। ਤੁਸੀਂ ਇਹਨਾਂ ਦਾ ਸਾਥ ਦਿਓ, ਸਾਥ ਰਵੋ ਇਹਨਾਂ ਦੇ, ਔਰ ਤੁਸੀਂ ਇਹਨਾਂ ਦੀਆਂ ਕੁਰਬਾਨੀਆਂ ਦਾ ਜਿਹੜਾ ਯੋਗਦਾਨ ਹੈ, ਉਹ ਤੁਸੀਂ ਭੁੱਲਣਾ ਨਾ। ਤੇ ਅਸੀਂ ਤੁਹਾਡੇ ਸਾਹਮਣੇ ਜਿਹੜਾ ਫੈਕਟ, ਹਕੀਕਤ, ਸੱਚਾਈ ਤੇ ਖਬਰਾਂ ਜਿਹੜੀਆਂ ਲੈ ਕੇ ਉਹ ਆਂਦੇ ਰਹਿੰਦੇ ਆ। ਤੁਹਾਨੂੰ ਖਬਰ ਪਸੰਦ ਆਏ, ਤੁਹਾਨੂੰ ਵੀਡੀਓ ਪਸੰਦ ਆਏ ਤੇ ਜ਼ਰੂਰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਕਮੈਂਟ ਜ਼ਰੂਰ ਕਰਦੇ ਰਹਿਣਾ, ਤੇ ਦੂਸਰਾ ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਰਹਿਣਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਆਪਣਾ ਖਿਆਲ ਰੱਖਣਾ ਤੇ ਚੜ੍ਹਦੀ ਕਲਾ।